ਕਾਂਡ ਅੱਠਵਾਂ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਦੁੱਲੇ ਦੇ ਵੱਡੇ ਦੋਵੇਂ ਮੁੰਡੇ ਪਿੰਡ ਛੱਡ ਗਏ ਸਨ ਤੇ ਮੁਕੰਦ ਸੂੰ ਦੀ ਹਵੇਲੀ ਵਿੱਚ ਦੁੱਲਾ ਹੁੰਦਾ। ਦੁੱਲੇ ਦੀ ਸਰਦਾਰੋ ਤੇ ਦੁੱਲੇ ਦੇ ਛੋਟੇ ਦੋਵੇਂ ਮੁੰਡੇ ਖੱਡੂ ਤੇ ਚੰਨੂ। ਮੈਂਗਲ ਦੀ ਖੱਡੂ ਨਾਲ ਬਹੁਤੀ ਬਣਦੀ। ਉਹ ਖੱਡੂ ਤੋਂ ਕੁਝ ਵਰ੍ਹੇ ਹੀ ਵੱਡਾ ਹੋਵੇਗਾ। ਦੋਵਾਂ ਦੀ ਦੋਸਤੀ ਬਹੁਤ ਸੀ। ਇਕੱਠੇ ਬਹਿੰਦੇ ਉੱਠਦੇ ਤੇ ਬੰਨਿਆਂ ਵਿੱਚ ਊਠ ਚਾਰਨ ਜਾਂਦੇ। 8-10 ਊਠ ਊਠਣੀਆਂ ਦੁੱਲੇ ਦੀਆਂ ਸਨ ਤੇ ਐਨੇ ਕੁ ਪਸ਼ੂ ਧੌਂਕਲ ਦੇ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜਾ ਊਠ ਜਾਂ ਕਿਹੜੀ ਊਠਣੀ ਦੁੱਲੇ ਦੀ ਹੈ ਤੇ ਕਿਹੜਾ ਊਠ ਜਾਂ ਊਠਣੀ ਧੌਂਕਲ ਦੀ। ਖੱਡੂ ਤੇ ਮੈਂਗਲ ਪੂਰੀ ਸਿਆਣ ਰੱਖਦੇ। ਬੰਨੇ ਵਿੱਚ ਪਸ਼ੂ ਇਕੱਠੇ ਚਰਦੇ ਰਹਿੰਦੇ। ਹੋਰ ਕਿਸੇ ਦੇਖਣ ਵਾਲੇ ਨੂੰ ਕੋਈ ਪਤਾ ਨਹੀਂ ਹੋ ਸਕਦਾ ਸੀ ਕਿ ਇਹ ਸਾਰੇ ਊਠ ਊਠਣੀਆਂ ਇੱਕੋ ਘਰ ਦੇ ਹਨ ਜਾਂ ਦੋ ਘਰਾਂ ਦੇ ਤੇ ਕਿਹੜਾ ਪਸ਼ੂ ਕਿਸ ਘਰ ਦਾ ਹੈ। ਜਦੋਂ ਉਹ ਘਰਾਂ ਨੂੰ ਆਉਣ ਲੱਗਦੇ ਤਾਂ ਆਪਣੇ ਆਪਣੇ ਪਸ਼ੂ ਅੱਡ ਨਿਖੇੜ ਲੈਂਦੇ। ਅਸਲ ਵਿੱਚ ਲਿਹਾਜ਼ ਤਾਂ ਧੌਂਕਲ ਤੇ ਦੁੱਲੇ ਦੀ ਸੀ। ਦੋਵੇਂ ਊਠਾਂ ਦੇ ਵਪਾਰੀ ਸਨ। ਉਹ ਆਪਸ ਵਿੱਚ ਵੀ ਊਠਾਂ ਦਾ ਲੈਣ ਦੇਣ ਕਰਦੇ ਰਹਿੰਦੇ। ਊਠ ਲੈ ਕੇ ਇਕੱਠੇ ਮੰਡੀਆਂ ਉੱਤੇ ਜਾਂਦੇ। ਮੁਕਤਸਰ ਦੀ ਮੰਡੀ ਤਾਂ ਹਰ ਸਾਲ ਜਾਂਦੇ ਸਨ। ਕਦੇ-ਕਦੇ ਰਾਜਸਥਾਨ ਵਿੱਚ ਗੁੱਗਾ ਮਾੜੀ ਵੀ ਜਾਂਦੇ। ਫੇਰ ਖੱਡੂ ਤੇ ਮੈਂਗਲ ਦੀ ਉਵੇਂ ਹੀ ਜੋੜੀ ਬਣ ਗਈ, ਜਿਵੇਂ ਕਦੇ ਦੁੱਲੇ ਤੇ ਧੌਂਕਲ ਦੀ ਸੀ। ਬੰਨੇ ਵਿੱਚ ਊਠ ਲੈ ਕੇ ਖੱਡੂ ਜਾਂਦਾ ਤਾਂ ਛੋਟਾ ਚੰਨੂ ਵੀ ਉਹਦੇ ਨਾਲ ਹੁੰਦਾ। ਖੱਡੂ ਚੰਨੂ ਤੋਂ ਬਹੁਤਾ ਹੀ ਕੰਮ ਕਰਾਉਂਦਾ। ਆਪ ਮੈਂਗਲ ਨਾਲ ਬੈਠਾ ਗੱਲਾਂ ਮਾਰਦਾ ਜਾਂ ਉਹ ਤਾਸ਼ ਖੇਡਦੇ। ਚੰਨੂ ਤਾਂ ਵਿਚਾਰਾ ਮੋੜੇ ਲਾਉਣ ਤੇ ਰਹਿੰਦਾ। ਡਰ ਬਣਿਆ ਰਹਿੰਦਾ ਕੋਈ ਊਠ ਨੇੜੇ ਦੇ ਖੇਤ ਵਿੱਚ ਨਾ ਜਾ ਵੜੇ ਤੇ ਫਸਲ ਦਾ ਨੁਕਸਾਨ ਕਰੇ। ਕਦੇ-ਕਦੇ ਸਵੇਰੇ ਹੀ ਊਠ ਬੰਨਿਆਂ ਵਿੱਚ ਲਿਜਾਣ ਤੋਂ ਪਹਿਲਾਂ ਮੈਂਗਲ ਉਹਨਾਂ ਦੀ ਹਵੇਲੀ ਵਿੱਚ ਆ ਬੈਠਦਾ ਤੇ ਦੁੱਲੇ ਨਾਲ ਦੋ ਚਾਰ ਗੱਲਾਂ ਮਾਰ ਕੇ ਖੱਡੂ ਨਾਲ ਗੱਲਾਂ ਕਰਨ ਲੱਗਦਾ। ਉਹ ਪਤਾ ਨਹੀਂ ਕੀ ਗੱਲਾਂ ਕਰਦੇ, ਕਦੇ ਉੱਚਾ ਉੱਚਾ ਹੱਸਣ ਲੱਗਦੇ ਤੇ ਕਦੇ ਬਹੁਤ ਨੀਵਾਂ ਬੋਲ-ਬੋਲ ਗੁੱਝੀਆਂ ਗੱਲਾਂ ਕਰਦੇ। ਮੈਂਗਲ ਦੀ ਅੱਖ ਹਮੇਸ਼ਾ ਸਰਦਾਰੋ ਵੱਲ ਰਹਿੰਦੀ। ਉਹ ਉਹਨਾਂ ਨੂੰ ਚਾਹ ਦੇਣ ਆਉਂਦੀ ਤਾਂ ਮੈਂਗਲ ਐਵੇਂ ਹੀ ਕੁਝ ਨਾ ਕੁਝ ਖੱਡੂ ਨੂੰ ਆਖਦਾ। ਅਸਲ ਵਿੱਚ ਉਹ ਸਰਦਾਰੋ ਨੂੰ ਕੁਝ ਕਹਿ ਰਿਹਾ ਹੁੰਦਾ। ਸਰਦਾਰੋ ਨਿਆਣੀ ਨਹੀਂ ਸੀ, ਉਹ ਬਣਦਾ ਤਣਦਾ ਜਵਾਬ ਵੀ ਦੇ ਜਾਂਦੀ। ਇੱਕ ਦਿਨ ਸਰਦਾਰੋ ਨੇ ਪਹਿਲ ਕਰ ਦਿੱਤੀ, "ਮੈਂਗਲਾ, ਤੇਰਾ ਵਿਆਹ ਕਦੇ ਹੋਊ ਕਿ ਭਰਜਾਈ ਤੇ ਹੀ ਬੈਠਾ ਰਹੇਂਗਾ?" "ਭਰਜਾਈ ਤਾਂ ਖੰਘਣ ਨਹੀਂ ਦਿੰਦੀ, ਭਰਜਾਈ ਦੀਆਂ ਕੀ ਗੱਲਾਂ ਨੇ," ਮੈਂਗਲ ਨੇ ਜਵਾਬ ਦਿੱਤਾ। "ਫੇਰ ਰਹਿ ਗਿਆ ਵੇ ਤੂੰ ਤਾਂ ਟੋਡਰ ਦਾ ਟੋਡਰ, ਕਾਂ ਕਾਂ ਕਰੀ ਜਾਇਆ ਕਰ, ਲੋਕਾਂ ਦੇ ਟੁਕੜਿਆਂ ਕੰਨੀ ਝਾਕਦਾ।" "ਨਹੀਂ, ਐਂ ਕਿਉਂ ਆਖਦੀ ਐਂ ਮਾਸੀ? ਸਾਡਾ ਕੀ ਭੁੰਨ ਕੇ ਬੀਜਿਆ ਹੋਇਆ ਹੈ? ਸਾਡੇ ਵੀ ਕਦੇ ਦਿਨ ਆਉਣਗੇ, ਵਿਆਹ ਵੀ ਹੋ ਜੂ।" ਖੱਡੂ ਦੀ ਰੀਸ ਮੈਂਗਲ ਵੀ ਸਰਦਾਰੋ ਨੂੰ ਮਾਸੀ ਆਖਦਾ।
ਆਥਣ ਵੇਲੇ ਜਦੋਂ ਮੈਂਗਲ ਆਪਣੇ ਊਠ ਊਠਣੀਆਂ ਕਿੱਲਿਆਂ ਤੇ ਬੰਨ੍ਹ ਆਉਂਦਾ ਤਾਂ ਹਵੇਲੀ ਵਿੱਚ ਗੇੜਾ ਮਾਰਦਾ। ਖੱਡੂ ਤੇ ਉਹ ਫਿਰ ਗੱਲਾਂ ਕਰਦੇ। ਉਹਨਾਂ ਦੀਆਂ ਗੱਲਾਂ ਮੁੱਕਦੀਆਂ ਨਹੀਂ ਸਨ। ਆਥਣੇ ਵੀ ਸਰਦਾਰੂ ਨਾਲ ਕੋਈ ਗੱਲ ਕੱਥ ਹੋ ਜਾਂਦੀ, ਕਦੇ ਕੋਈ ਤਿੱਖੀ ਗੱਲ ਤੇ ਕਦੇ ਮੋਹ ਭਰੀ। ਚਖਾ ਮਖੀ ਚੱਲਦੀ ਰਹਿੰਦੀ। ਗੱਲਾਂ ਵਿੱਚ ਖੱਡੂ ਵੀ ਹਿੱਸਾ ਲੈਂਦਾ। ਚੰਨੂ ਉਹਨਾਂ ਤੋਂ ਛੋਟਾ ਹੋਣ ਕਰਕੇ ਪਰ੍ਹਾਂ ਹੀ ਕਿਧਰੇ ਰਹਿੰਦਾ। ਇੱਕ ਦਿਨ ਸਿਆਲ ਦਾ ਮਹੀਨਾ ਸੀ ਕੋਈ। ਬੰਨੇ ਵਿੱਚ ਊਠ ਦੂਰ ਕਿਧਰੇ ਦਰਖ਼ਤਾਂ ਦੀਆਂ ਪਲੂਮਣਾਂ ਮੁੱਛ ਰਹੇ ਸਨ। ਚੰਨੂ ਵੀ ਉੱਧਰ ਹੀ ਸੀ ਕਿਧਰੇ। ਖੱਡੂ ਤੇ ਮੈਂਗਲ ਟਿੱਬੀ ਉੱਤੇ ਬੈਠੇ ਤਾਸ਼ ਖੇਡ ਰਹੇ ਸਨ। ਆਸਮਾਨ ਵਿੱਚ ਕੋਈ ਬੱਦਲ ਨਹੀਂ ਸੀ। ਸੂਰਜ ਆਪਣੇ ਪੂਰੇ ਜਲੌ ਵਿੱਚ ਚਮਕ ਰਿਹਾ ਸੀ। ਧੁੱਪ ਪਿੰਡਿਆਂ ਵਿੱਚ ਨਿੱਘ ਭਰਦੀ ਤੇ ਨਵੀਂ ਤਾਕਤ ਬਖ਼ਸ਼ ਰਹੀ ਸੀ। ਤਾਸ਼ ਦੇ ਪੱਤੇ ਫੈਂਟਣ ਵੇਲੇ ਮੈਂਗਲ ਖੱਡੂ ਵੱਲ ਨਿਗਾਹ ਭਰ ਕੇ ਝਾਕਿਆ ਤੇ ਬੋਲਿਆ, "ਕਿਉਂ ਖੱਡੂ, ਮਾਸੀ ਤੇਰੀ ਜਮਾਂ ਨਾਗ ਦੀ ਬੱਚੀ ਐ, ਬਚ ਕੇ ਰਹੀਂ, ਡੰਗ ਮਾਰੂ ਇੱਕ ਦਿਨ।" ਖੱਡੂ ਉਹਦੇ ਵੱਲ ਭੰਵਤਰਿਆ ਜਿਹਾ ਦੇਖਣ ਲੱਗਿਆ, ਜਿਵੇਂ ਗੱਲ ਉਹਦੀ ਸਮਝ ਵਿੱਚ ਨਾ ਆਈ ਹੋਵੇ। ਉਹ ਬੋਲਿਆ, "ਕੁਝ ਨਹੀਂ।" ਅਗਲੀ ਵਾਰ ਪੱਤੇ ਵੰਡਣ ਵੇਲੇ ਮੈਂਗਲ ਫੇਰ ਬੋਲ ਪਿਆ, "ਕਿਉਂ ਖੱਡੂ, ਛੇੜੀ ਨਹੀਂ ਕਦੇ ਫਿਰ?" "ਨਾ, ਇਹ ਕੰਮ ਨਹੀਂ ਕਰਨਾ।" "ਕਿਉਂ?" "ਬੱਸ ਨਹੀਂ।" "ਓਏ ਜਾਣ ਦੇ, ਝੂਠ ਬੋਲਦਾ ਕੰਜਰਾ।" ਉਹ ਪੱਤੇ ਸੁੱਟਣ ਲੱਗੇ। ਖੱਡੂ ਬਾਜ਼ੀ ਹਾਰ ਗਿਆ। ਹੁਣ ਪੱਤੇ ਵੰਡਣ ਦੀ ਉਹਦੀ ਵਾਰੀ ਸੀ। ਪਹਿਲਾਂ ਮੈਂਗਲ ਨੇ ਖੱਡੂ ਦੇ ਦੋਵੇਂ ਹੱਥ ਫੜ ਲਏ ਤੇ ਕਿਹਾ, "ਇੱਧਰ ਝਾਕ, ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖ।" "ਲੈ, ਕਿਉਂ?" ਖੱਡੂ ਉਹਦੇ ਵੱਲ ਇੱਕ ਟੱਕ ਦੇਖ ਰਿਹਾ ਸੀ। "ਨਾ, ਸਿੱਧਾ ਝਾਕ, ਪਾਸੇ ਨਿਗਾਹ ਕਿਉਂ ਕਰਦਾ ਐਂ? ਬੱਸ ਲੱਗ ਗਿਆ ਪਤਾ, ਦਾਲ 'ਚ ਕਾਲਾ ਕਾਲਾ ਜ਼ਰੂਰ ਐ ਕੁਝ, ਮੰਨ ਚਾਹੇ ਨਾ ਮੰਨ।" "ਨਾ, ਤੇਰੀ ਸਹੁੰ।" "ਚੰਗਾ, ਖੜ੍ਹ।" ਮੈਂਗਲ ਉੱਠ ਕੇ ਪਰ੍ਹਾਂ ਗਿਆ ਤੇ ਝਾੜ ਮਲ੍ਹੇ ਦੀ ਇੱਕ ਸੁੱਕੀ ਡਾਹਣੀ ਚੁੱਕ ਲਿਆਇਆ। ਉਹਦੇ ਨਾਲੋਂ ਇੱਕ ਡੱਕਾ ਤੋੜ ਕੇ ਖੱਡੂ ਦੇ ਸਿਰ ਉੱਤੇ ਰੱਖਿਆ। "ਮੇਰਿਆ ਸਾਲਿਆ ਬਾਜ਼ੀਗਰਾ, ਐਸ ਡੱਕੇ ਵਾਂਗੂੰ ਸੁੱਕ ਜੇਂ ਜੇ ਝੂਠ ਬੋਲੇਂ, ਦੱਸ।" "ਹਾਂ, ਸੁੱਕ ਜਾਂ।" "ਫਿਰ ਛੇੜਦਾ ਕਿਉਂ ਨਹੀਂ ਉਹਨੂੰ? ਤੇਰੀ ਕੀ ਉਹ ਮਾਂ ਲੱਗਦੀ ਐ?" "ਹੋਰ ਮਾਂ ਈ ਲੱਗਦੀ ਐ, ਜਦੋਂ ਬਾਪੂ ਵਿਆਹ ਕੇ ਲਿਆਇਆ ਉਹਨੂੰ।" "ਓਏ ਛੱਡ ਪਰੇ, ਕੋਹੜੀ ਐਂ ਤੂੰ ਤਾਂ ਜਾਨ ਦਾ। ਤੇਰੀ ਥਾਂ ਮੈਂ ਹੋਵਾਂ। ਓਏ ਤੇਰੀ ਉਹ ਸਕੀ ਮਾਂ ਤਾਂ ਨਹੀਂ, ਭੈਣ ਦੇਣਿਆ ਜਮਾਂ ਮਿੱਟੀ ਐ। ਇੱਕ ਦਿਨ ਹੱਥ ਜਿਹਾ ਲਾ ਕੇ ਦੇਖੀਂ, ਕਿਰੀ ਲਸੂੜੀ ਵਾਂਗੂੰ ਟਸਕੀ ਪਈ ਐ, ਮੂੰਹ 'ਚ ਆ ਡਿੱਗੂ।" ਉਹਨਾਂ ਨੇ ਸੁਣਿਆ, ਦੂਰ ਕਿਧਰੋਂ ਕਿਸੇ ਦੇ ਉੱਚਾ ਉੱਚਾ ਬੋਲਣ ਦੀ ਆਵਾਜ਼ ਆ ਰਹੀ ਸੀ। ਫੇਰ ਚੰਨੂ ਦਾ ਬੋਲ ਸੁਣਿਆ। ਉਹ ਉਹਨਾਂ ਨੂੰ ਹੀ ਹਾਕਾਂ ਮਾਰ ਰਿਹਾ ਸੀ। ਉਹਨਾਂ ਨੇ ਤਾਸ਼ ਇਕੱਠੀ ਕਰਕੇ ਡੱਬੀ ਵਿੱਚ ਪਾਈ ਤੇ ਉੱਠ ਖੜ੍ਹੇ। ਖੱਡੂ ਨੇ ਬਾਂਹ ਖੜ੍ਹੀ ਕੀਤੀ ਤੇ ਉਹ ਦੋਵੇਂ ਚੰਨੂ ਵੱਲ ਭੱਜ ਪਏ। ਉਹ ਨਿੰਮੋਝੂਣਾ ਹੋਇਆ ਖੜ੍ਹਾ ਸੀ ਤੇ ਖੇਤ ਦੇ ਮਾਲਕ ਚੰਦ ਡੁੱਡੇ ਵੱਲ ਕਹਿਰੀਆਂ ਨਜ਼ਰਾਂ ਨਾਲ ਝਾਕ ਰਿਹਾ ਸੀ। ਚੰਦ ਉਹਨੂੰ ਅਜੇ ਵੀ ਗਾਲ੍ਹਾਂ ਕੱਢੀ ਜਾ ਰਿਹਾ ਸੀ। "ਓਏ, ਕੀ ਹੋ ਗਿਆ ਭਾਈ ਚੰਦ ਸਿਆਂ?" ਮੈਂਗਲ ਬੋਲਿਆ। "ਇਹ ਛੋਲੇ ਥੋਡੇ ਊਠਾਂ ਖਾਤਰ ਬੀਜੇ ਅਸੀਂ?"
ਆ ਜਾਂਦੇ ਓ ਮੂੰਹ ਚੱਕ ਕੇ ਇੱਧਰ।" ਚੰਨੂ ਰੋਣ ਵਾਲਿਆਂ ਵਾਂਗ ਬੋਲਿਆ। "ਛੋਲਿਆਂ 'ਚ ਊਠ ਵੜਿਆ ਵੀ ਐ? ਐਵੇਂ ਬੋਲੀ ਜਾਨਾ। ਨਹੀਂ ਵੜਿਆ, ਵੜ ਜਾਂਦਾ ਜੇ ਮੈਂ ਦੂਰੋਂ ਲਲਕਾਰਾ ਨਾ ਮਾਰਦਾ।" ਚੰਦ ਸਾਹੋ ਸਾਹ ਹੋਇਆ ਖੜ੍ਹਾ ਸੀ। "ਫਿਰ ਤੂੰ ਗਾਲ੍ਹਾਂ ਕਿਉਂ ਦੇਈ ਜਾਨਾ? ਊਂ ਆਖ ਦੇ, ਗਾਲ੍ਹਾਂ ਕੱਢਣ ਨੂੰ ਹੋਰ ਕਿਸੇ ਦੇ ਕੀ ਮੂੰਹ ਨਹੀਂ?" ਖੱਡੂ ਬੋਲਿਆ। "ਆਵਾਂ ਫਿਰ?" ਚੰਦ ਉਰਾਂ ਨੂੰ ਹੋਇਆ। "ਆ ਜਾ, ਕੀ ਕਰ ਦੇਂਗਾ ਤੂੰ?" ਖੱਡੂ ਵੀ ਤੱਤਾ ਹੋ ਗਿਆ। "ਊਠ ਦੀ ਪੈੜ ਦਿਖਾ ਦੇ ਤੇਰੇ ਵਾਹਣ 'ਚ। ਜੇ ਤਾਂ ਭਾਈ ਤੇਰਾ ਕੋਈ ਨੁਕਸਾਨ ਹੋਇਆ, ਫੇਰ ਤਾਂ ਗਾਲ੍ਹਾਂ ਦਿੰਦਾ ਚੰਗਾ ਲੱਗਦਾ ਤੂੰ, ਨਹੀਂ ਤਾਂ ਮਾੜੀ ਗੱਲ ਐ ਤੇਰੀ, ਗਾਲ੍ਹ ਨਾ ਦੇ।" ਮੈਂਗਲ ਬੋਲ ਰਿਹਾ ਸੀ। "ਮਾੜੀ ਤਾਂ ਆਪੇ ਐ। ਪਤਾ ਤੁਹਾਨੂੰ ਕਿਵੇਂ ਲਹੂ ਪਾਣੀ ਇੱਕ ਕਰਕੇ ਹੁੰਦੇ ਆ ਦਾਣੇ? ਤੁਸੀਂ ਤਾਂ ਊਠ ਹੋ, ਊਠ ਰੱਖ ਲਏ, ਊਠਾਂ ਵਰਗੀ ਅਕਲ ਹੋ ਗਈ। ਪਰੇ ਰੱਖਿਆ ਕਰੋ ਆਪਦੇ ਪਸ਼ੂ। ਕਹਿ ਤਾ ਇੱਕ ਵਾਰੀ, ਨਹੀਂ ਫਿਰ ਹੋਰ ਸਿਆਪਾ ਛਿੜੂ ਕੋਈ।" ਸੋਟੀ ਸਹਾਰੇ ਲੰਗ ਮਾਰਦਾ ਉਹ ਪਰ੍ਹਾਂ ਕਣਕਾਂ ਵੱਲ ਤੁਰ ਗਿਆ। ਪਿੱਛੋਂ ਤਿੰਨੇ ਜਣੇ ਉਹਨੂੰ ਗਾਲ੍ਹਾਂ ਕੱਢਣ ਲੱਗੇ। "ਕੁੱਤਾ ਜੱਟ, ਵਾਧੂ ਦਾ ਗਲ ਪੈਂਦਾ।" ਮੈਂਗਲ ਨੇ ਕਿਹਾ। "ਤੂੰ ਕਿੱਥੇ ਸੀ ਜਦੋਂ ਊਠ ਛੋਲਿਆਂ ਕੰਨੀ ਗਿਆ?" ਖੱਡੂ ਨੇ ਚੰਨੂ ਨੂੰ ਪੁੱਛਿਆ। "ਮੈਂ ਇੱਥੇ ਹੀ ਖੜ੍ਹਾ ਸੀ, ਊਠ ਤਾਂ ਉਰੇ ਉਰੇ ਚਰਦਾ ਸੀ, ਕਾਹਨੂੰ ਗਿਆ ਛੋਲਿਆਂ 'ਚ?" ਚੰਨੂ ਦ੍ਰਿੜ੍ਹਤਾ ਨਾਲ ਦੱਸ ਰਿਹਾ ਸੀ। "ਚਲੋ ਛੱਡੋ, ਐਵੇਂ ਸਾਲਾ ਡੁੱਡਾ ਕਲੰਦਰੀ, ਬਹੂ ਆਈ ਚੰਦਰੀ," ਮੈਂਗਲ ਨੇ ਕਿਹਾ। ਉਹ ਤਿੰਨੇ ਤਾੜੀ ਮਾਰ ਕੇ ਹੱਸਣ ਲੱਗੇ ਤੇ ਫੇਰ ਪਰ੍ਹਾਂ ਨੂੰ ਤੁਰ ਗਏ, ਜਿੱਧਰ ਊਠ ਊਠਣੀਆਂ ਬਹੁਤੇ ਖੜ੍ਹੇ ਸਨ ਤੇ ਦਰੱਖਤਾਂ ਨੂੰ ਮੂੰਹ ਮਾਰ ਰਹੇ ਸਨ। ਖੱਡੂ ਆਪਣੇ ਘਰ ਆਇਆ ਤਾਂ ਪਸ਼ੂ ਕਿੱਲਿਆਂ ਤੇ ਬੰਨ੍ਹ ਕੇ ਵਿਹੜੇ ਵਿੱਚ ਮੰਜੇ ਉੱਤੇ ਆ ਬੈਠਾ। ਚੰਨੂ ਨੂੰ ਕਹਿੰਦਾ, "ਮਾਸੀ ਨੂੰ ਕਹਿ ਚਾਹ ਬਣਾਊਗੀ ਓਏ।" ਚੰਨੂ ਪਰ੍ਹਾਂ ਧੁੱਪ ਦੇ ਸੀਹੇ ਬੈਠੇ ਦੁੱਲੇ ਕੋਲ ਜਾ ਬੈਠਾ ਤੇ ਕੋਈ ਗੱਲ ਕਰਨ ਲੱਗਿਆ। ਉਹ ਜ਼ਰੂਰ ਚੰਦ ਡੁੱਡੇ ਦੀ ਗੱਲ ਕਰਦਾ ਹੋਵੇਗਾ। ਏਸੇ ਕਰਕੇ ਸ਼ਾਇਦ ਦੁੱਲਾ ਮੂੰਹ ਉਤਾਂਹ ਚੁੱਕ ਕੇ ਉਹਨੂੰ ਬੜੇ ਧਿਆਨ ਨਾਲ ਸੁਣ ਰਿਹਾ ਸੀ। ਸਰਦਾਰੋ ਖੱਡੂ ਨੂੰ ਚਾਹ ਫੜਾਉਣ ਆਈ ਤਾਂ ਖੱਡੂ ਉਹਦੇ ਮੂੰਹ ਵੱਲ ਹੀ ਝਾਕੀ ਜਾਵੇ। ਸਰਦਾਰੋ ਨੇ ਇੱਕ ਵਾਰ ਦੇਖਿਆ, ਦੋ ਵਾਰ ਦੇਖਿਆ, ਫੇਰ ਕਹਿੰਦੀ, "ਕੀ ਹੋ ਗਿਆ ਵੇ ਅੱਜ ਤੈਨੂੰ, ਐਂ ਝਾਕਦਾ ਏਂ?" ਖੱਡੂ ਨੇ ਨੀਵੀਂ ਪਾ ਲਈ। ਉਹਨੂੰ ਮੈਂਗਲ ਦੀਆਂ ਗੱਲਾਂ ਯਾਦ ਆ ਰਹੀਆਂ ਸਨ, ਪਰ ਉਹ ਬੋਲਿਆ ਕੁਝ ਨਹੀਂ। ਰਾਤ ਨੂੰ ਰੋਟੀ ਖਾ ਕੇ ਉਹ ਦਰਵਾਜ਼ੇ ਵਿੱਚ ਜਾ ਪਿਆ। ਉੱਥੇ ਹੀ ਊਠ ਬੰਨ੍ਹੇ ਹੁੰਦੇ, ਉੱਥੇ ਹੀ ਚੰਨੂ ਪੈਂਦਾ ਹੁੰਦਾ। ਦਰਵਾਜ਼ੇ ਦੀ ਛੱਤ ਬਹੁਤੀ ਉੱਚੀ ਸੀ। ਬਾਰ ਦੇ ਤਖ਼ਤੇ ਵੱਡੇ ਵੱਡੇ ਸਨ, ਓਨੇ ਹੀ ਉੱਚੇ ਜਿਵੇਂ ਕਿਸੇ ਕਿਲ੍ਹੇ ਦੇ ਤਖ਼ਤੇ ਹੋਣ, ਮੋਟੇ ਮੋਟੇ ਫੱਟਾਂ ਦੇ ਤਖ਼ਤੇ। ਏਸ ਰੁੱਤ ਵਿੱਚ ਊਠ ਮੱਘੇ ਕੱਢਦੇ ਤੇ ਬੁੱਕਦੇ, ਮੱਕੜਾ ਮਾਰਦੇ। ਉਹਨਾਂ ਵਿੱਚੋਂ ਤਿੱਖੀ ਦੁਰਗੰਧ ਨਿਕਲਦੀ। ਇਹ ਦੁਰਗੰਧ ਲੇਡਿਆਂ ਤੇ ਪਿਸ਼ਾਬ ਦੀ ਦੁਰਗੰਧ ਵਿੱਚ ਮਿਲ ਕੇ ਹਵਾ ਨੂੰ ਹੋਰ ਵੀ ਸਾਹ ਘੋਟੂ ਬਣਾਉਣ ਲੱਗਦੀ। ਪਰ ਇਹਨਾਂ ਪਸ਼ੂਆਂ ਵਿੱਚ ਰਹਿਣ ਵਾਲੇ ਬੰਦਿਆਂ ਲਈ ਇਹ ਤਿੱਖੀ ਤੇਜ਼ ਬਦਬੂ ਕੋਈ ਖ਼ਾਸ ਮਾਰੂ ਨਹੀਂ ਸੀ। ਉਹਨਾਂ ਦੀ ਤਾਂ ਆਦਤ ਬਣ ਚੁੱਕੀ ਸੀ। ਸਗੋਂ ਇਸ ਬਦਬੂ ਵਿੱਚ ਰਾਤਾਂ ਸਮੇਂ ਉਹਨਾਂ ਨੂੰ ਗੂੜ੍ਹੀ ਨੀਂਦ ਆਉਂਦੀ। ਉਸ ਰਾਤ ਖੱਡੂ ਨੂੰ ਉਖੜੀ ਉਖੜੀ ਨੀਂਦ ਆਈ। ਦੇਰ ਤੱਕ ਉਹ ਪਾਸੇ ਮਾਰਦਾ ਰਿਹਾ। ਜਦੋਂ ਹੀ ਉਹਦੀ ਅੱਖ ਖੁੱਲ੍ਹਦੀ, ਮੈਂਗਲ ਦੀਆਂ ਗੱਲਾਂ ਉਹਦੇ ਮੱਥੇ ਨਾਲ ਆ ਵੱਜਦੀਆਂ। ਉਹ ਚਿੱਤ ਵਿੱਚ ਹੀ ਉਹਨੂੰ ਗਾਲ੍ਹਾਂ ਕੱਢਦਾ, "ਮੇਰੇ ਸਾਲੇ ਜੱਟ ਨੇ ਮੈਨੂੰ ਕਿਵੇਂ ਸੋਚਣ ਲਾ ਤਾ।" ਸਰਦਾਰੋ ਰੋਜ਼ ਵਾਂਗ ਹੀ ਸਵੇਰੇ ਸਦੇਹਾਂ ਜਾਗੀ।
ਬੋਤੀ ਦਾ ਦੁੱਧ ਰਾਤ ਦਾ ਚੋ ਕੇ ਰੱਖਿਆ ਪਿਆ ਸੀ। ਰਸੋਈ ਵਿੱਚ ਜਾ ਕੇ ਉਹਨੇ ਚੁੱਲ੍ਹੇ ਅੱਗ ਬਾਲੀ, ਚਾਹ ਬਣਾ ਲਈ। ਡੋਲਣੇ ਵਿੱਚ ਚਾਹ ਪਾ ਕੇ ਪਹਿਲਾਂ ਉਹ ਉੱਤੇ ਚੁਬਾਰੇ ਵਿੱਚ ਰੱਖ ਆਈ ਦੋ ਬਾਟੀਆਂ ਵੀ। ਦੁੱਲੇ ਨੂੰ ਕਿਹਾ, "ਉੱਠ, ਚਾਹ ਪੀ ਲੈ, ਆਹ ਪਈ ਐ, ਠੰਡੀ ਨਾ ਹੋ ਜੇ।" ਉਹ ਫਿਰ ਥੱਲੇ ਰਸੋਈ ਵਿੱਚ ਆਈ, ਪਿੱਤਲ ਦੇ ਗਿਲਾਸਾਂ ਵਿੱਚ ਚਾਹ ਲੈ ਕੇ ਦਰਵਾਜ਼ੇ ਦੇ ਬਾਹਰ ਅੱਗੇ ਜਾ ਖੜ੍ਹੀ। ਹਾਕ ਮਾਰੀ, "ਵੇ ਖੱਡੂ, ਵੇ ਚੰਨੂ, ਉੱਠੋ ਵੇ, ਲਓ ਫੜੋ, ਛੇਤੀ ਕਰੋ, ਠੰਡੀ ਹੋਈ ਜਾਂਦੀ ਐ।" ਖੱਡੂ ਪਹਿਲਾਂ ਹੀ ਜਾਗਦਾ ਪਿਆ ਸੀ, ਉੱਠ ਕੇ ਬੈਠ ਗਿਆ। ਉਹਨੂੰ ਲੱਗਿਆ, ਸਰਦਾਰੋ ਕਿੰਨਾ ਮੋਹ ਨਾਲ ਬੋਲਦੀ ਐ, ਉਹਦੀ ਜ਼ੁਬਾਨ ਵਿੱਚ ਕਿੰਨੀ ਮਿਠਾਸ ਐ। ਚੰਨੂ ਦਾ ਗਿਲਾਸ ਉਹਦੇ ਸਰ੍ਹਾਣੇ ਰੱਖ ਕੇ ਉਹ ਖੱਡੂ ਨੂੰ ਗਿਲਾਸ ਫੜਾਉਣ ਲੱਗੀ। ਗਿਲਾਸ ਫੜਨ ਲਈ ਖੱਡੂ ਨੇ ਰਜ਼ਾਈ ਵਿੱਚੋਂ ਬਾਂਹ ਬਾਹਰ ਕੱਢੀ, ਪਰ ਗਿਲਾਸ ਫੜਨਾ ਭੁੱਲ ਕੇ ਉਹ ਸਰਦਾਰੋ ਦੇ ਮੂੰਹ ਵੱਲ ਹੀ ਲਗਾਤਾਰ ਝਾਕੀ ਜਾ ਰਿਹਾ ਸੀ। ਪੌ ਕਦੋਂ ਦੀ ਫੁੱਟ ਚੁੱਕੀ ਸੀ। ਚਾਨਣ ਦੀਆਂ ਜੀਭਾਂ ਹਨੇਰੇ ਨੂੰ ਵਾਹੋ ਦਾਹੀ ਚੱਟਦੀਆਂ ਤੁਰੀਆਂ ਜਾ ਰਹੀਆਂ ਸਨ। ਕੁਝ ਪਲ ਅੱਖਾਂ ਮੀਚੋ, ਅਗਲੇ ਪਲ ਚੀਜ਼ਾਂ ਹੋਰ ਸਾਫ਼ ਦਿਸਣ ਲੱਗਦੀਆਂ। ਦਰਵਾਜ਼ੇ ਵਿੱਚ ਮੂੰਹ ਨੂੰ ਮੂੰਹ ਦਿਸਦਾ ਸੀ। ਬੀਹੀ ਵੱਲ ਦੇ ਵੱਡੇ ਤਖ਼ਤਿਆਂ ਵਿੱਚ ਵਿਰਲਾਂ ਸਨ। ਖੱਡੂ ਨੂੰ ਗਿਲਾਸ ਫੜਾ ਕੇ ਸਰਦਾਰੋ ਨੇ ਉਹਦੇ ਮੋਢੇ ਉੱਤੇ ਚੂੰਢੀ ਵੱਢੀ। ਬੋਲੀ, "ਕੱਲ੍ਹ ਦਾ ਕੀ ਹੋਈ ਜਾਂਦਾ ਵੇ ਤੈਨੂੰ?" ਖੱਡੂ ਉੱਠਿਆ, ਬਿਸਤਰਾ ਇਕੱਠਾ ਕਰਕੇ ਬਾਹਰ ਨਿਆਈਆਂ ਵੱਲ ਨਿਕਲ ਗਿਆ। ਜੰਗਲ ਪਾਣੀ ਜਾ ਕੇ ਉਹ ਖੂਹ ਦੀ ਚੌਂਕੜੀ ਉੱਤੇ ਹੀ ਖਾਸਾ ਚਿਰ ਬੈਠਾ ਰਿਹਾ। ਸੂਰਜ ਉੱਚਾ ਉੱਠ ਆਇਆ ਸੀ। ਚੌਂਕੜੀ ਉੱਤੇ ਬੈਠੇ ਲੋਕ ਧੁੱਪ ਸੇਕਦੇ ਤੇ ਕਣਕਾਂ ਦੀਆਂ ਗੱਲਾਂ ਕਰ ਰਹੇ ਸਨ। ਮੀਂਹ ਦੀ ਉਡੀਕ ਕਰਦੇ ਤੇ ਸੁੰਨੇ ਛੱਡੇ ਡੰਗਰਾਂ ਦੇ ਮਾਲਕਾਂ ਨੂੰ ਕਰਾਰੀਆਂ-ਕਰਾਰੀਆਂ ਗਾਲ੍ਹਾਂ ਕੱਢਦੇ। ਖੱਡੂ ਦਾ ਧਿਆਨ ਉਹਨਾਂ ਦੀਆਂ ਗੱਲਾਂ ਵੱਲ ਨਹੀਂ ਸੀ। ਉਹਦੇ ਮੋਢੇ ਉੱਤੇ ਚੂੰਢੀ ਵਾਲਾ ਥਾਂ ਹਾਲੇ ਵੀ ਚਿਲੂੰ-ਚਿਲੂੰ ਕਰੀ ਜਾ ਰਿਹਾ ਸੀ। ਚੰਨੂ ਉਹਨੂੰ ਸੱਦਣ ਆ ਗਿਆ। ਆਖ ਰਿਹਾ ਸੀ, "ਰੋਟੀ ਪੱਕੀ ਜਾਂਦੀ ਐ, ਤੂੰ ਇੱਥੇ ਬੈਠਾ ਐਂ, ਚੱਲੀਏ ਊਠ ਛੱਡ ਕੇ?" ਉਹ ਦੋਵੇਂ ਹਵੇਲੀ ਵਿੱਚ ਆਏ। ਖੱਡੂ ਨੇ ਸਾਰੇ ਪਸ਼ੂ ਦਰਵਾਜ਼ੇ ਵਿੱਚੋਂ ਖੋਲ੍ਹ ਕੇ ਉੱਧਰ ਚੌਗਾਨ ਵਿੱਚ ਜਾ ਬੰਨ੍ਹੇ। ਚੰਨੂ ਫੌੜਾ ਲੈ ਕੇ ਉਹਨਾਂ ਦੇ ਲੇਡੇ ਇਕੱਠੇ ਕਰਨ ਲੱਗਿਆ। ਫੇਰ ਵਿਹੜੇ ਵਿੱਚ ਪਿਆ ਕੱਕਾ ਰੇਤਾ ਬੱਠਲ ਭਰ-ਭਰ ਦਰਵਾਜ਼ੇ ਵਿੱਚ ਖਿੰਡਾ ਦਿੱਤਾ। ਗਿੱਲਾ ਥਾਂ ਢਕਿਆ ਗਿਆ। ਖੱਡੂ ਨੇ ਉੱਧਰ ਚੌਗਾਨ ਵਿੱਚੋਂ ਹੀ ਚੰਨੂ ਨੂੰ ਹਾਕ ਮਾਰੀ ਤੇ ਕਿਹਾ, "ਮੇਰੀ ਰੋਟੀ ਇੱਥੇ ਫੜਾ ਜਾ ਓਏ, ਖਾ ਲੈਨੇ ਆਂ।" ਸਰ੍ਹੋਂ ਦੇ ਸਾਗ ਨਾਲ ਬਾਜਰੇ ਦੀਆਂ ਰੋਟੀਆਂ ਸਨ। ਖੱਟੀ ਲੱਸੀ ਉਹ ਗੁਆਂਢ ਵਿੱਚੋਂ ਮੰਗ ਕੇ ਲਿਆਉਂਦੇ। ਖੱਡੂ ਨੇ ਰੋਟੀ ਖਾਧੀ ਤੇ ਉੱਧਰ ਚੌਗਾਨ ਵਿੱਚ ਹੀ ਖਾਲੀ ਪਏ ਮੰਜੇ ਉੱਤੇ ਪੈ ਗਿਆ। ਖੱਦਰ ਦੀ ਖੇਸੀ ਲੱਤਾਂ ਉੱਤੇ ਕਰ ਲਈ। ਮੰਜੇ ਤੱਕ ਧੁੱਪ ਪਹੁੰਚ ਰਹੀ ਸੀ। ਰੋਟੀ ਖਾ ਕੇ ਚੰਨੂ ਵੀ ਉੱਧਰ ਚੌਗਾਨ ਵਿੱਚ ਆ ਗਿਆ। ਇੱਕ ਊਠ ਦਾ ਨੱਕ ਪੱਕ ਗਿਆ ਸੀ, ਉਹਦੀ ਨਕੇਲ ਕੱਢ ਰੱਖੀ ਸੀ। ਚੰਨੂ ਦੇਖਣ ਲੱਗਿਆ ਕਿ ਉਹਦਾ ਨੱਕ ਹੁਣ ਕਿਵੇਂ ਹੈ, ਕਿਤੇ ਮੱਖੀ ਹਾਈ ਨਾ ਹੱਗ ਗਈ ਹੋਵੇ, ਵਖਾਦ ਹੋਰ ਵਧ ਜਾਵੇ। ਫੇਰ ਉਹ ਅੰਦਰ ਵਿਹੜੇ ਵਿੱਚ ਗਿਆ ਤੇ ਦਵਾਈ ਦੀ ਕਾਲੀ ਜਿਹੀ ਬੋਤਲ ਚੁੱਕ ਲਿਆਇਆ। ਲੀਰ ਬੰਨ੍ਹ ਕੇ ਡੱਕਾ ਬੋਤਲ ਵਿੱਚ ਹੀ ਸੁੱਟਿਆ ਹੋਇਆ ਸੀ। ਡੱਕਾ ਕਾਲੀ ਦਵਾਈ ਵਿੱਚ ਭਿਉਂ ਕੇ ਉਹਨੇ ਊਠ ਦਾ ਰੱਸਾ ਖਿੱਚਿਆ।
ਉਹਦਾ ਮੂੰਹ ਆਪਣੇ ਸਾਹਮਣੇ ਕਰ ਲਿਆ। ਊਠ ਅਰੜਾ ਰਿਹਾ ਸੀ। ਚੰਨੂ ਨੇ ਦਵਾਈ ਨੱਕ ਉੱਤੇ ਚੰਗੀ ਤਰ੍ਹਾਂ ਲਾ ਦਿੱਤੀ। ਚੌਗਾਨ ਵੱਲ ਤੁਰੇ ਆਉਂਦੇ ਦੁੱਲੇ ਨੇ ਉੱਚਾ ਬੋਲ ਕੱਢਿਆ, "ਓਏ ਭਾਈ, ਜਾਓ ਹੁਣ, ਖੋਲ੍ਹੋ ਪਸ਼ੂਆਂ ਨੂੰ, ਕਿੱਡਾ ਦਿਨ ਆ ਗਿਆ।" ਖੱਡੂ ਉੱਠ ਕੇ ਬੈਠ ਗਿਆ ਤੇ ਫੇਰ ਚੰਨੂ ਵੱਲ ਝਾਕਣ ਲੱਗਿਆ। ਦੁੱਲਾ ਨਿਆਈਆਂ ਵੱਲ ਤੁਰ ਗਿਆ ਸੀ। ਦਵਾਈ ਵਿਹੜੇ ਦੇ ਆਲੇ ਵਿੱਚ ਰੱਖ ਕੇ ਚੰਨੂ ਊਠਾਂ ਵੱਲ ਆਇਆ ਤੇ ਖੱਡੂ ਨੂੰ ਕਹਿਣ ਲੱਗਿਆ, "ਖੋਲ੍ਹੀਏ ਊਠ, ਚੱਲੀਏ?" ਖੱਡੂ ਨੇ ਸਿਰ ਹਿਲਾ ਕੇ ਹਾਂ ਆਖੀ ਤੇ ਆਪ ਖੂਹੀ ਵੱਲ ਆ ਗਿਆ। ਰਸੋਈ ਵਿੱਚ ਸਰਦਾਰੋ ਚੁੱਲ੍ਹੇ ਮੂਹਰੇ ਬੈਠੀ ਭਾਂਡੇ ਮਾਂਜ ਰਹੀ ਸੀ। ਸੁੱਕੇ ਲੇਡਿਆਂ ਦੀ ਅੱਗ ਦਾ ਪੂਰਾ ਸੇਕ ਸੀ। ਖੱਡੂ ਹੌਲੀ ਦੇ ਕੇ ਚੁੱਲ੍ਹੇ ਅੱਗੇ ਆ ਬੈਠਾ ਤੇ ਹੱਥ ਸੇਕਣ ਲੱਗਿਆ। ਉਹਦੀਆਂ ਆਪਣੀਆਂ ਅੱਖਾਂ ਵੀ ਚੰਗਿਆੜੇ ਵਾਂਗ ਬਲ ਰਹੀਆਂ ਸਨ। ਉਹ ਲਗਾਤਾਰ ਸਰਦਾਰੋ ਦੇ ਮੂੰਹ ਵੱਲ ਝਾਕ ਰਿਹਾ ਸੀ। ਕੋਲ ਬੈਠਦਿਆਂ ਹੀ ਉਹ ਲਾਜਵੰਤੀ ਦੇ ਬੂਟੇ ਵਾਂਗ ਸੁੰਗੜ ਗਈ। ਖੱਡੂ ਨੇ ਆਪਣਾ ਕੰਬਦਾ ਹੱਥ ਸਰਦਾਰੋ ਦੇ ਗੋਡੇ ਉੱਤੇ ਧਰ ਦਿੱਤਾ। ਨਾਲ ਦੀ ਨਾਲ ਸਰਦਾਰੋ ਥੋੜ੍ਹਾ ਪਰ੍ਹੇ ਹੋਈ ਤੇ ਆਪਣਾ ਸੁਆਹ ਲਿੱਬੜਿਆ ਥੱਪੜ ਖੱਡੂ ਦੇ ਮੂੰਹ ਉੱਤੇ ਜੜ ਦਿੱਤਾ। ਉਹ ਚਿੱਤੜਾਂ ਭਾਰ ਪਰ੍ਹੇ ਡਿੱਗ ਪਿਆ। ਸਰਦਾਰੋ ਕੜਕ ਕੇ ਬੋਲੀ, "ਟੁੱਟ ਜਾਣਾ, ਕਦੋਂ ਦੀ ਦੇਖੀ ਜਾਨੀ ਆਂ, ਕੀ ਲੱਗਦੀ ਆਂ ਵੇ ਮੈਂ ਤੇਰੀ?" ਖੱਡੂ ਸਿੱਧਾ ਹੋ ਕੇ ਬੈਠ ਗਿਆ। ਉਹਦੀਆਂ ਅੱਖਾਂ ਦਾ ਸੇਕ ਮੱਧਮ ਪੈ ਗਿਆ ਸੀ। ਬੇਸ਼ਰਮ ਹੋਇਆ ਹੁਣ ਉਹ ਸਰਦਾਰੋ ਦੀ ਘੱਗਰੀ ਦਾ ਲੜ ਫੜੀ ਬੈਠਾ ਸੀ। ਉਹ ਖੜ੍ਹੀ ਹੋ ਗਈ। ਖੱਡੂ ਵੀ ਉੱਠ ਖੜ੍ਹਾ, ਸਰਦਾਰੋ ਦਾ ਅੱਗਾ ਰੋਕਣ ਲੱਗਿਆ। ਸਰਦਾਰੋ ਨੇ ਉਹਨੂੰ ਅੱਖਾਂ ਵਿੱਚ ਹੀ ਸਮਝਾਇਆ, "ਦੇਖ, ਓਧਰ ਵਿਹੜੇ 'ਚ ਚੰਨੂ ਫਿਰਦਾ ਐ।"